ਅੱਛਾ, ਇਹ ਜਿਹੜੀ ਤੁਹਾਡੀ ਪਕੜ ਹੈ ਬਾਈ ਜੀ, ਇਹ ਮਤਲਬ ਬਿਲਕੁਲ ਆਪਾਂ ਕਹਿ ਦਈਏ ਕਿ ਇੱਕ ਬਹੁਤ ਡੂੰਘਾਈ 'ਚ ਚਲੇ ਜਾਂਦੇ ਆ, ਬੜੇ ਦੇਸੀ ਪੇਂਡੂ ਕਿਰਦਾਰਾਂ ਨੂੰ ਬੜੀ ਨੇੜਿਓਂ ਜਾ ਕੇ ਫੜਦੇ ਹੋ ਤੁਸੀਂ, ਔਰ ਉਹਦੇ ਵਾਸਤੇ ਜਿਹੜੀ ਆਪਾਂ ਕਹਿ ਸਕਦੇ ਕਿ ਰਿਸਰਚ ਜਿਹੜੀ ਹੁੰਦੀ ਆ, ਉਹ ਰਿਸਰਚ ਵਰਕ ਕਿੰਨਾ ਕੁ ਹੁੰਦਾ ਤੁਹਾਡਾ ਬਤੌਰ ਡਾਇਰੈਕਟਰ ਵੀ ਤੇ ਬਤੌਰ ਲੇਖਕ ਵੀ?
ਮੇਰਾ ਵੀਰੇ ਜਿਸ ਟਾਈਮ ਮੈਂ ਫਿਲਮ ਡਾਇਰੈਕਟ ਨਹੀਂ ਕਰ ਰਿਹਾ ਉਸ ਵੇਲੇ ਤੁਸੀਂ ਇਹ ਸੋਚ ਲਿਓ ਕਿ ਮੈਂ ਰਿਸਰਚ ਹੀ ਕਰ ਰਿਹਾ ਹੋਊਂਗਾ, ਜਾਂ ਮੈਂ ਕਿਤਾਬ ਪੜ੍ਹ ਰਿਹਾ ਹੋਊਂਗਾ, ਜਾਂ ਮੈਂ ਫਿਲਮਾਂ ਦੇਖ ਰਿਹਾ ਹੋਊਂਗਾ, ਜਾਂ ਮੈਂ ਫਿਲਮ ਲਿਖ ਰਿਹਾ ਹੋਊਂਗਾ, ਜਾਂ ਮੈਂ ਵੈਬ ਸੀਰੀਜ਼ ਲਿਖ ਰਿਹਾ ਹੋਊਂਗਾ, ਜਾਂ ਮੈਂ ਲੋਕਾਂ ਦੀਆਂ ਹੋਰ ਦੋਸਤਾਂ ਦੀਆਂ ਲਿਖੀਆਂ ਵੀਆਂ ਸਕ੍ਰਿਪਟਾਂ ਪੜ੍ਹ ਰਿਹਾ ਹੋਊਂਗਾ।
ਜੀ,
ਕਿਉਂਕਿ ਮੇਰਾ ਇਹ ਜਿਹੜਾ ਮਕਸਦ ਆ ਉਹ ਕੋਈ ਪੈਸੇ ਕਮਾਉਣ ਲਈ ਬਿਜ਼ਨਸ ਨਹੀਂ ਗਾ ਸਿਨੇਮਾ ਮੇਰਾ।
ਜੀ।
ਮੇਰਾ ਇੱਕ ਮਤਲਬ ਇੱਕ ਤਰ੍ਹਾਂ ਨਾਲ ਫਰਜ਼ ਆ ਕਿ ਜੇ ਮੈਂ ਫਿਲਮ ਮੇਕਰ ਆ ਤਾਂ ਮੈਂ ਇੱਦਾਂ ਦਾ ਸਿਨੇਮਾ ਬਣਾਉਣਾ, ਸ਼ਾਰਟ ਫਿਲਮ ਵੀ ਆ, ਚਾਹੇ ਵੈਬ ਸੀਰੀਜ਼ ਵੀ ਆ, ਚਾਹੇ ਫੀਚਰ ਫਿਲਮ ਵੀ ਆ।